ਜੀ ਸਤਿ ਸ਼੍ਰੀ ਅਕਾਲ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ। ਉਨਾਹਠ ਸੌ ਚੁਰਾਨਵੇਂ ਦੀ RECAST LIST ਆ ਚੁੱਕੀ ਸੀ। ਤੇਈ ਸੌ ਚੌਂਹਠ ਦੀ ਸੈਕਿੰਡ ਲਿਸਟ ਹੈ ਜਿਹੜੀ, ਉਹ ਮਈ ਦੇ ਸੈਕਿੰਡ ਹਫਤੇ ਦੇ ਵਿੱਚ ਆਉਣ ਦੀ ਉਮੀਦ ਹੈ ਤੇ ਹੁਣ ਛਿਆਹਠ ਪੈਂਤੀ ਦੀ ਇੱਕ recast provisional selection list of E T T ਛਿਆਹਠ ਪੈਂਤੀ ਦੀ ਆ ਚੁੱਕੀ ਹੈ। Category open against general E S M ਦੀ ਗੱਲ ਕਰੀਏ ਆਪਾਂ ਤਾਂ ਸੀਰੀਅਲ ਨੰਬਰ ਪਹਿਲਾ ਜਿਹੜਾ ਹੈਗਾ ਓਪਨ ਅਗੇਂਸਟ ਜਨਰਲ, ਯਾਨੀ ਕਿ E S M ex serviceman, registration number ਇੰਨਾ, ਐਪਲੀਕੇਸ਼ਨ ਨੰਬਰ ਇੰਨਾ, ਨੇਮ ਸੁਖਪ੍ਰੀਤ ਕੌਰ, ਫਾਦਰ ਨੇਮ ਹੈ ਇਹ, ਡੇਟ ਆਫ ਬਰਥ ਆਈ ਹੈ ਸੱਤ ਜੁਲਾਈ ਉੱਨੀ ਸੌ ਤਰਾਨਵੇਂ ਤੇ ਜਨਰਲ ਛਿਆਹਠ ਮਾਰਕਸ ਐਲੀਜੀਬਲ, ਫਸਟ ਨੰਬਰ ਹੈ ਜੀ। ਬਹੁਤ ਬਹੁਤ ਮੁਬਾਰਕਾਂ। ਠੀਕ ਹੈ ਜੀ, ਓਪਨ ਅਗੇਂਸਟ ਜਨਰਲ ਕੈਟਾਗਰੀ ਹੈ ਇਹ। ਅਗਰ ਆਪਾਂ ਚੈੱਕ ਕਰੀਏ ਤਾਂ ਟੋਟਲ ਕਿੰਨੀਆਂ ਆਈਆਂ ਨੇ, ਇਹ ਦੇਖ ਲੈਂਦੇ ਆਪਾਂ। ਇਹ ਟੋਟਲ ਉਨਾਹਠ ਪੇਜਾਂ ਦੀ ਲਿਸਟ ਸੀਗੀ। ਠੀਕ ਹੈ, ਅਗਰ ਆਪਾਂ E S M ਦੇ ਖਿਲਾਫ ਅਗਰ ਆਪਾਂ ਗੱਲ ਕਰੀਏ ਤਾਂ E S M ਦੀ ਜਿਹੜੀ ਟੋਟਲ, ਵੈਸੇ ਤਾਂ ਤੁਹਾਡੇ ਕੋਲ ਲਿਸਟ ਪਹੁੰਚ ਹੀ ਗਈ ਹੋਣੀ, ਲੇਕਿਨ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਕੈਂਡੀਡੇਟਸ, ਉਹ ਸਾਨੂੰ ਬਾਰ-ਬਾਰ ਮੈਸੇਜ ਕਰਦੇ ਨੇ ਕਿ ਸਰ, ਜਿਹੜੀ ਇਹ ਛਿਆਹਠ ਪੈਂਤੀ ਦੀ ਲਿਸਟ ਆਈ ਹੈ, ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰੀਏ। ਠੀਕ ਹੈ ਜੀ, ਸੋ ਉਨਾਹਠ ਚੁਰਾਨਵੇਂ ਦੀ ਆਪਾਂ ਪੂਰੀ ਗੱਲ ਕਰ ਚੁੱਕੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਛਿਆਹਠ ਪੈਂਤੀ ਦੀ ਗੱਲ ਕਰ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਉਨਾਹਠ ਸੌ ਚੁਰਾਨਵੇਂ ਦੇ ਜਿਹੜੀ fresh plus not joining data ਦੀ ਹੈ, ਉਹ ਸਾਰੀ ਗੱਲ ਆਪਾਂ ਕਰ ਚੁੱਕੇ ਹਾਂ। ਹੁਣ ਕੁਝ ਬੰਦੇ ਛਿਆਹਠ ਪੈਂਤੀ ਜੁਆਇਨ ਕਰ ਜਾਣਗੇ, ਸੋ ਉਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਮੈਰਿਟ ਆ ਉਹ ਥੱਲੇ ਹੋਰ ਜਾ ਸਕਦੀ ਹੈ। ਸੋ ਆਪਾਂ E S M ਦੀ ਚੈੱਕ ਕਰ ਲੈਂਦੇ ਹਾਂ। ਬਾਕੀ ਜਿਹੜੇ ਜਿਹੜੇ ਏਰੀਆ ਤੋਂ ਤੁਸੀਂ ਬਿਲੋਂਗ ਕਰਦੇ ਹੋ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸਾਡਾ ਇੱਕ ਹੈਲਪ ਐਨੀ ਐਗਜ਼ਾਮ ਪੰਜਾਬ ਦੇ ਵਿੱਚ ਜਿਹੜਾ ਵੀ ਹੁੰਦਾ ਲਗਭਗ, ਅਸੀਂ ਉਹਦੀ ਹੈਲਪ ਦੇ ਲਈ ਇੱਕ ਚੈਨਲ ਬਣਾਇਆ ਹੋਇਆ, ਯਾਨੀ ਕਿ ਇੱਕ ਕਮਿਊਨਿਟੀ ਆਪਣਾ ਪਰਿਵਾਰ ਹੀ ਹੈ, ਉਹਦੇ 'ਚ ਪੋਜ਼ੀਟਿਵ ਟਾਕਸ ਵੀ ਹੁੰਦੀਆਂ ਨੇ। ਸੋ ਜਿਹੜੀਆਂ ਜਿਹੜੀਆਂ ਗੱਲਾਂ ਨੇ, ਮੈਂ ਮਕਸਦ ਇਹੀ ਹੈ ਕਿ ਆਪਾਂ ਪਹਿਲਾਂ ਇਨਸਾਨ ਬਣੀਏ। ਸੋ ਇਹ ਸੀਗਾ ਤਿੰਨ ਸੌ ਸੱਤਰ ਪੋਸਟਾਂ, ਚੌਦਾਂ ਜਨਵਰੀ ਦੋ ਹਜ਼ਾਰ ਤੋਂ ਲੈ ਕੇ ਰਮਨਦੀਪ ਕੌਰ ਹੈ ਲਾਸਟ ਕੈਂਡੀਡੇਟ ਤੇ ਚੌਂਹਠ ਤੱਕ ਐਲੀਜੀਬਲ ਹੋ ਚੁੱਕੇ ਨੇ। ਠੀਕ ਹੈ ਜੀ, ਚੌਂਹਠ ਤੱਕ ਕੈਟੇ ਮਤਲਬ E S M open against general ਦੀ ਗੱਲ ਕਰੀਏ ਤਾਂ ਤਿੰਨ ਸੌ ਸੱਤਰ ਕੈਂਡੀਡੇਟ ਚੌਂਹਠ ਤੱਕ, ਛਿਆਹਠ ਤੋਂ ਸਟਾਰਟ ਹੋ ਕੇ ਤਿੰਨ ਸੌ ਚੌਂਹਠ ਤੱਕ ਹੋ ਚੁੱਕੇ ਨੇ। ਹੁਣ ਕੈਟਾਗਰੀ ਓਪਨ ਅਗੇਂਸਟ ਸਪੋਰਟਸ ਦੀ ਅਗਰ ਗੱਲ ਕਰੀਏ ਤਾਂ ਸਪੋਰਟਸ ਦੇ ਵਿੱਚ ਚੌਂਹਠ ਤੋਂ ਸਟਾਰਟ ਹੋ ਕੇ ਤਿੰਨ ਸੌ ਸੱਤਰ ਪੋਸਟਾਂ ਸੀਗੀਆਂ। ਇਹ ਤਿੰਨ ਸੌ ਸੱਤਰ ਦੇ ਵਿੱਚੋਂ ਮਤਲਬ ਜਿਹੜੀਆਂ ਉੱਪਰ ਵਾਲੀਆਂ ਸੀ ਉਹ ਤਿੰਨ ਸੌ ਸੱਤਰ, ਛਿਆਹਠ ਤੋਂ ਜਾ ਕੇ ਚੌਂਹਠ ਤੱਕ ਆਈ। ਤੇ ਜਿਹੜੀ ਆਹ ਵਾਲੀ RECAST LIST ਹੈ ਸਪੋਰਟਸ ਦੀ, ਇਹਦੀ ਅਗਰ ਆਪਾਂ ਗੱਲ ਕਰੀਏ ਸਪੋਰਟਸ ਦੀ ਅਗਰ ਆਪਾਂ ਗੱਲ ਕਰੀਏ ਤਾਂ ਸਪੋਰਟਸ ਦੇ ਜਿਹੜੇ ਕੈਂਡੀਡੇਟ ਨੇ ਉਹ ਹੈਗੇ ਆ ਜੀ ਉਨਾਸੀ। ਠੀਕ ਹੈ ਜੀ, ਤਿੰਨ ਸੌ ਸੱਤਰ ਉਹ, ਉਨਾਸੀ ਇਹ, ਤਿੰਨ ਸੌ ਤਿੰਨ ਤੱਕ ਐਲੀਜੀਬਲ ਹੈ। ਤੇ ਲਾਸਟ ਜਿਹੜੀ ਡੇਟ ਆਫ ਬਰਥ ਆਈ ਹੈ ਵੀਹ ਅਗਸਤ ਉੱਨੀ ਸੌ ਤਰਾਨਵੇਂ, ਜਨਰਲ ਬੂਲਾ ਰਾਮ ਮਨੋਜ ਕੁਮਾਰ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ। Then category B C against B C ex serviceman. ਠੀਕ ਹੈ ਜੀ, ਐਕਸ ਸਰਵਿਸਮੈਨ ਦੇ ਚਾਰ ਹੀ ਸੀਗੇ ਇਹਦੇ ਚ, ਨਹੀਂ B C against, ਹਾਂਜੀ ਦੇਖ ਲੈਂਦੇ ਆਪਾਂ।
B C against E S M. ਸੋ ਅੱਜ ਹੀ ਇਹ ਜਾਰੀ ਹੋਇਆ। ਵੈਸੇ ਤਾਂ ਲਗਭਗ ਜਿਨ੍ਹਾਂ ਨੂੰ ਪਤਾ ਲੱਗਣਾ ਸੀ, ਉਹਨਾਂ ਨੂੰ ਪਤਾ ਲੱਗ ਹੀ ਗਿਆ ਹੋਣਾ। ਸੋ ਸੱਠ ਤੱਕ ਆਏ ਨੇ ਜੀ ਇਹ B C against E S M। ਛਿਆਸੀ ਇਹ ਪੋਸਟਾਂ ਨੇ, ਤਿੰਨ ਸੌ ਸੱਤਰ ਪਹਿਲੇ ਵਾਲੀਆਂ ਨੇ, ਨੜਿੰਨਵੇਂ ਇਹ ਹੋ ਗਈਆਂ, ਇਸ ਤੋਂ ਬਾਅਦ ਛਿਆਸੀ B C ਵਾਲੀਆਂ ਹੋ ਗਈਆਂ, ਠੀਕ ਹੈ ਜੀ। ਸੱਠ ਤੱਕ ਆਏ ਨੇ। Then category S C M B, ਇਹ ਵੀ ਐਕਸ ਸਰਵਿਸਮੈਨ ਦੀਆਂ ਹੀ ਸੀਗੀਆਂ। ਸੋ ਇਹਨਾਂ ਦੀ ਜਿਹੜੀ ਅਗਰ ਲਿਸਟ ਦੀ ਗੱਲ ਕਰੀਏ, ex serviceman S C M B, ex serviceman M B ਦੀ ਗੱਲ ਕਰੀਏ E S M ਦੇ ਖਿਲਾਫ, ਸੋ ਇਹ ਹੈ ਜੀ ਇਕਤਾਲੀ ਤੱਕ, ਠੀਕ ਹੈ ਜੀ। ਜਸਵੀਰ ਕੁਮਾਰੀ ਦਰਸ਼ਨਾ ਲਾਲ, ਪੰਜ ਮਈ ਉੱਨੀ ਸੌ ਉਨਾਸੀ, S C M B। Then category S C and M B against S C M B sports ਦੀ ਅਗਰ ਗੱਲ ਕਰੀਏ, ਤੁਹਾਡੇ ਸਾਹਮਣੇ ਲਿਸਟ ਹੈ। ਤੁਸੀਂ ਇਹ ਲਿਸਟ, ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਹੈ ਕਿ ਇਹ ਤੁਹਾਨੂੰ ਲਿਸਟ ਤੁਹਾਡੀ ਹਮੇਸ਼ਾ ਲਈ YouTube ਦੇ ਉੱਤੇ ਪਈ ਹੈ, ਤੁਸੀਂ ਕਦੋਂ ਮਰਜ਼ੀ ਆਪਣਾ ਨਾਮ ਦੇਖ ਸਕਦੇ ਹੋ। ਕਈ ਵਾਰ ਨਾ ਆਪਾਂ ਜਦੋਂ ਸੀਨੀਅਰਿਟੀ ਲੈਣੀ ਹੁੰਦੀ ਹੈ ਤਾਂ ਆਪਾਂ ਨੂੰ ਇਹ ਲਿਸਟਾਂ ਲੱਭਦੀਆਂ ਨਹੀਂ, ਸੋ that's why ਇਹ ਵੀਡੀਓ ਬਣਾਈ ਜਾਂਦੀ ਹੈ। ਅਦਰਵਾਈਜ਼ ਐਦਾਂ ਦੀ ਕੋਈ ਗੱਲ ਨਹੀਂ। ਕਈ ਵਾਰ ਐਦਾਂ ਹੁੰਦਾ ਆਪਣੇ ਦਿਮਾਗ ਦੇ ਵਿੱਚ ਵੀ ਵਿਊ ਲੈਣ ਦੇ ਚੱਕਰਾਂ 'ਚ, ਹਨਾ, ਇਹ ਚੀਜ਼ਾਂ ਨੇ। ਬਾਕੀ ਮਿਹਨਤ ਵੀ ਲੱਗਦਾ ਤੁਹਾਡੇ ਸਾਹਮਣੇ ਕਿ ਰਾਤ ਦਾ ਹੁਣ ਸਮਾਂ ਹੋ ਚੁੱਕਿਆ। ਬਾਕੀ ਇਹ ਹੁੰਦਾ, ਮੇਰਾ ਮਕਸਦ ਇਹ ਹੈ ਕਿ ਤੁਹਾਡੇ ਲਈ ਮੈਮਰੀ ਬਣੀ ਰਹੇ ਤੇ ਤੁਸੀਂ ਯਾਦ ਕਰ ਸਕੋ, ਤੇ ਆਪਦੀ ਲਿਸਟ ਜਦੋਂ ਆਪਾਂ ਆਪਦਾ ਨਾਮ ਦੇਖਦਾ ਤੇ ਬਹੁਤ ਪ੍ਰਾਊਡ ਫੀਲ ਹੁੰਦਾ। ਜਦੋਂ ਤੁਸੀਂ ਇਨ ਫਿਊਚਰ ਦੇਖੋਗੇ, ਤੁਹਾਨੂੰ ਉਦੋਂ ਇਹ ਚੀਜ਼ਾਂ ਪਤਾ ਲੱਗਣਗੀਆਂ, ਫਿਰ ਆਪਾਂ ਨੂੰ ਲੱਭਿਆ ਨਹੀਂ ਲੱਭਦੀਆਂ। ਸੋ ਇਸ ਕਰਕੇ ਇਹ ਲਿਸਟ ਬਣਾਈ ਜਾਂਦੀ ਹੈ, ਠੀਕ ਹੈ ਜੀ। ਸੋ ਇਹ ਚਾਲੀ, then S C R O against S C R O E S M, ਠੀਕ ਹੈ ਜੀ। ਇਹ ਸਾਰੀਆਂ ਲਿਸਟਾਂ ਤੁਹਾਡੇ ਸਾਹਮਣੇ ਨੇ, ਤੁਸੀਂ ਇਹ ਚੈੱਕ ਕਰ ਸਕਦੇ ਹੋ। ਬਹੁਤ ਬਹੁਤ ਮੁਬਾਰਕਾਂ ਸਾਰੇ ਹੀ ਸਾਥੀਆਂ ਨੂੰ, ਤੇ ਉਨਾਹਠ ਸੌ ਚੁਰਾਨਵੇਂ ਦੀ ਆਪਾਂ ਲਿਸਟ ਬਣਾ ਕੇ ਪਾ ਦਿੱਤੀ ਹੈ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਲਾਸਟ ਤੇ ਕੈਟਾਗਰੀ ਵਿਮੁਕਤ ਜਾਤੀ S C R O against sports, ਇਹ ਸਤਵੰਜਾ ਸਤਵੰਜਾ ਕੈਂਡੀਡੇਟ ਹੈ, ਠੀਕ ਹੈ ਜੀ। ਇਹ ਤੁਸੀਂ ਆਪਦਾ ਦਾ ਚੈੱਕ ਕਰ ਲਿਆ, ਆਪਦਾ ਦਾ ਨਾਮ ਵਿਮੁਕਤ ਜਾਤੀ S C against S C R O, ਇਹ ਸਾਰਾ ਤੁਹਾਨੂੰ ਪਤਾ ਹੈ, ਇਹਦੇ ਬਾਰੇ ਜ਼ਿਆਦਾ ਨੌਲੇਜ ਤੁਹਾਨੂੰ ਹੈ, ਤੁਹਾਡੇ ਤੱਕ ਇਹ ਲਿਸਟ ਵੈਸੇ ਪਹੁੰਚ ਚੁੱਕੀ ਹੋਊਗੀ। ਸੋ ਇਹੀ ਜਾਣਕਾਰੀ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਬਾਕੀ ਇਨ ਫਿਊਚਰ ਜਦੋਂ ਹੁਣ ਤੁਸੀਂ ਟੀਚਰ ਬਣ ਗਏ, ਜਿਹੜੇ ਛਿਆਹਠ ਪੈਂਤੀ 'ਚ ਵੀ ਲੱਗੇ ਆ, ਜਿਹੜੇ ਉਨਾਹਠ ਸੌ ਚੁਰਾਨਵੇਂ 'ਚ ਵੀ ਲੱਗੇ ਆ, ਜਿਹੜੇ ਤੇਈ ਚੌਂਹਠ 'ਚ ਵੀ ਲੱਗੇ ਆ, ਜਿਹੜੇ ਨਵੇਂ ਜਦੋਂ ਯੰਗ ਜਨਰੇਸ਼ਨ ਪੜ੍ਹਾਉਣ ਦੇ ਲਈ ਆਉਂਦੀ ਹੈ, ਤਾਂ ਤੁਹਾਨੂੰ ਕਈ ਤਰ੍ਹਾਂ ਦੀਆਂ ਗੱਲਾਂ ਵੀ ਸੁਣਨ ਨੂੰ ਮਿਲਣਗੀਆਂ। ਜਦੋਂ ਤੁਸੀਂ ਸਰਕਾਰੀ ਸਕੂਲਾਂ ਨੂੰ ਇੱਕ ਤਾਂ ਉੱਪਰ ਉੱਪਰ ਦੇਖਿਆ, ਇੱਕ ਤੁਸੀਂ ਜਦੋਂ ਆਪਾਂ ਕਿਸੇ ਸਮੁੰਦਰ ਨੂੰ ਆਪਾਂ ਅਗਰ ਬਾਹਰੋਂ ਦੇਖੀਏ ਨਾ ਵੀ ਇੰਨਾ ਡੂੰਘਾ, ਇੰਨਾ ਡੂੰਘਾ, ਜਿੰਨਾ ਚਿਰ ਆਪਾਂ ਛਲਾਂਗ ਨਹੀਂ ਮਾਰਦੇ ਓਨਾ ਚਿਰ ਨਹੀਂ ਪਤਾ ਲੱਗਦਾ। ਹੁਣ ਤੁਸੀਂ ਗਵਰਨਮੈਂਟ ਜੌਬ ਦੇ ਵਿੱਚ ਆ ਚੁੱਕੇ ਹੋ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਬੰਦੇ ਨੂੰ ਬਹੁਤ ਚਾਅ ਹੁੰਦਾ ਹੈ ਇਸ ਚੀਜ਼ ਦਾ ਜ਼ਿੰਦਗੀ ਦੇ ਵਿੱਚ। ਮੈਨੂੰ ਵੀ ਬਹੁਤ ਚਾਅ ਹੈ, ਅੱਜ ਵੀ ਮੈਨੂੰ ਚਾਅ ਹੈ, ਨੌ ਸਾਲ ਹੋ ਚੁੱਕੇ ਨੇ।
ਇਸ ਚੀਜ਼ ਦਾ ਚਾਅ ਇਸ ਕਰਕੇ ਆ ਕਿ ਪਰਮਾਤਮਾ ਨੇ ਆਪਣੀ ਸੁਣੀ ਸਭ ਦੀ, ਠੀਕ ਹੈ। ਸੋ ਪਰ ਹੁਣ ਦਿੱਕਤਾਂ ਦਾ ਸਾਹਮਣਾ ਵੀ ਆਪਾਂ ਨੂੰ ਕਰਨਾ ਪੈ ਸਕਦਾ। ਨਾਲ ਨਾਲ ਆਪਾਂ ਨੂੰ ਪੋਜ਼ੀਟਿਵ ਰਹਿਣਾ ਪਊਗਾ, ਕਿਉਂਕਿ ਬਹੁਤ ਤਾਨੇ ਮਿਹਣੇ ਆਪਾਂ ਨੂੰ ਸਹਿਣੇ ਪੈਣਗੇ, ਕਿਉਂਕਿ ਜੇ ਤੁਸੀਂ ਵਧੀਆ ਕੰਮ ਕਰਾਓਗੇ ਤੁਹਾਨੂੰ ਤਾਂ ਵੀ ਸੁਣਨ ਨੂੰ ਮਿਲੂਗਾ। ਜੇ ਤੁਸੀਂ ਹਾਂ ਇਸ ਮਹਿਕਮੇ ਦੇ ਵਿੱਚ ਜਮਾਂ ਚੁੱਪ ਰਹੋਗੇ ਤਾਂ ਤੁਹਾਨੂੰ ਇੱਥੇ ਕੋਈ ਕੁਝ ਕਹਿਣ ਵਾਲਾ ਨਹੀਂ। ਮਤਲਬ ਜੇ ਤੁਸੀਂ ਬਾਹਲਾ ਕੰਮ ਕਰੋਗੇ ਤੁਹਾਨੂੰ ਤਾਂ ਵੀ ਕਿਹਾ ਜਾਊਗਾ, ਜੇ ਤੁਸੀਂ ਬਾਹਲਾ ਘੱਟ ਕੰਮ ਕਰੋਗੇ, ਹਾਂ ਜੇ ਕੋਈ ਸਕੂਲ ਤੁਹਾਨੂੰ ਬਹੁਤ ਵਧੀਆ ਮਿਲ ਗਿਆ ਜਿੱਥੇ ਬਹੁਤ ਵਧੀਆ ਰਿਸਪੈਕਟ ਹੁੰਦੀ ਹੈ ਤੁਹਾਡੀ, ਤਾਂ then ਤੁਸੀਂ ਕਰਨਾ ਹੈ, ਹਨਾ। ਹਾਂ ਜੇ ਤੁਸੀਂ ਉਹਨਾਂ ਨੂੰ ਖਿਡਾਓਗੇ ਛੇ ਘੰਟਿਆਂ ਦੇ ਵਿੱਚ ਬੱਚਿਆਂ ਨਾਲ ਆਪਾਂ ਨੂੰ ਭੁਦਕਣਾ ਕਰਨਾ, ਹਨਾ, ਬਹੁਤ ਕੁਝ ਕਰਨਾ ਪੈਂਦਾ। ਛੇ ਘੰਟੇ ਤੁਸੀਂ ਮੈਨੇਜ ਕਰਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਕਿ ਜੋ ਚੀਜ਼ ਆਪਾਂ ਨੂੰ ਦੇਖੀ ਜਾਂਦੀ ਹੈ ਉਹ ਚੀਜ਼ ਉਸ ਤਰ੍ਹਾਂ ਨਹੀਂ ਹੁੰਦੀ। ਉਹ ਬੱਚੇ ਸੰਭਾਲਣੇ ਬਹੁਤ ਮੁਸ਼ਕਿਲ ਹੈ। ਘਰ ਦੇ ਵਿੱਚ ਇੱਕ ਜਵਾਕ ਹੋਵੇ ਉਹਨੂੰ ਸੰਭਾਲਣਾ ਬਹੁਤ ਮੁਸ਼ਕਿਲ ਹੁੰਦਾ ਹੈ, ਠੀਕ ਹੈ। ਸੋ ਇੱਥੇ ਆਪਾਂ ਨੂੰ ਕਿੰਨੇ ਕਿੰਨੇ ਬੱਚੇ ਮਿਲਣਗੇ, ਠੀਕ ਹੈ, ਅਲੱਗ-ਅਲੱਗ ਮਾਈਂਡ ਹੁੰਦਾ, ਅਲੱਗ-ਅਲੱਗ ਬੈਕਗਰਾਉਂਡ ਹੁੰਦਾ, ਉਸ ਬੱਚਿਆਂ ਨੂੰ ਮੈਨੇਜ ਕਰਕੇ ਚੱਲਣਾ ਹੈ। ਹਾਂ ਜੇ ਵਧੀਆ ਕਰੋਗੇ ਤਾਂ ਸਕੂਨ ਦੇ ਨਾਲ ਤੁਹਾਨੂੰ ਇਹ ਕੰਮ ਬਹੁਤ ਵਧੀਆ ਲੱਗਣਾ, ਕੀਤਾ ਬਹੁਤ ਵਧੀਆ ਇਹ, ਠੀਕ ਹੈ। ਸਕੂਨ ਦੇ ਨਾਲ ਕੰਮ ਕਰਨਾ ਹੈ, ਹਫੜਾ ਦਫੜੀ ਨਹੀਂ ਕਰਨੀ, ਠੀਕ ਹੈ। ਆਪਾਂ ਬਾਹਲਾ ਸ਼ੋਸ਼ੇਬਾਜ਼ੀਆਂ 'ਚ ਵੀ ਨਹੀਂ ਪੈਣਾ। ਸ਼ੋਸ਼ੇਬਾਜ਼ੀਆਂ ਇਨ ਦਾ ਸੈਂਸ ਵੀ ਕਈ ਵਾਰ ਆਪਾਂ ਸਟੇਟਸਾਂ ਦੇ ਬਾਹਲਾ ਲਾਉਣ ਲੱਗ ਜਾਂਦੇ ਹਾਂ, ਆਪਾਂ ਆਪਦੇ ਰਿਸ਼ਤੇਦਾਰਾਂ ਨੂੰ ਜਲਾਉਂਦੇ, ਕੋਈ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਆਪਦਾ ਪੇਸ਼ੈਂਸ ਰਹਿ ਕੇ ਚੱਲੋ। ਮੈਂ ਇੱਥੇ ਤਾਂ ਇਹ ਗੱਲਾਂ ਕਰਦਾ ਕਿਉਂਕਿ ਐਜ ਏ ਇਨਸਾਨੀਅਤ ਤੌਰ 'ਤੇ ਮੈਨੂੰ ਇਹ ਗੱਲਾਂ ਕਰਨੀਆਂ ਵਧੀਆ ਲੱਗਦੀਆਂ ਨੇ। ਕਈਆਂ ਨੂੰ ਇਹ ਸਤਸੰਗ ਲੱਗਦੇ, ਛੱਡ ਦਿਓ ਵਿੱਚੋਂ, ਕੋਈ ਚੱਕਰ ਨਹੀਂ, ਲੇਕਿਨ ਇਨ ਫਿਊਚਰ ਤੁਸੀਂ ਜਦੋਂ ਖੁਦ ਕਹੋਗੇ ਕਿ ਹਾਂ ਇਹ ਗੱਲਾਂ ਸੱਚੀਆਂ ਨੇ, ਕਿਉਂਕਿ ਆਪਾਂ ਬੱਚਿਆਂ ਦੇ ਨਾਲ ਮੈਮਰੀ ਬਣਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਜਿੱਦਾਂ ਮੈਂ ਆ, ਮੈਂ ਰੋਜ਼ ਤੀਹ ਸੈਕਿੰਡ ਪੰਦਰਾਂ ਸੈਕਿੰਡ ਦਾ ਜਦੋਂ ਮੈਨੂੰ ਸਮਾਂ ਮਿਲਦਾ ਹੈ, ਉਹਦੇ 'ਚੋਂ ਪੰਦਰਾਂ ਵੀਹ ਸੈਕਿੰਡ ਦਾ ਬੱਚਿਆਂ ਨਾਲ ਇੱਕ ਸਮਾਂ ਜ਼ਰੂਰ ਬੰਨ੍ਹਦਾ, ਤਾਂ ਜੋ ਬੱਚੇ ਖੁਸ਼ ਰਹਿਣ, ਕਿਉਂਕਿ ਬੱਚਿਆਂ ਮੈਂ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਇੱਕ ਖੁਸ਼ਹਾਲ ਅਧਿਆਪਕ ਦੀ ਲੋੜ ਹੁੰਦੀ ਹੈ। ਇਹਨਾਂ ਲਈ ਸਕੂਲ ਆਉਣਾ ਹੀ ਬਹੁਤ ਵੱਡੀ ਚੈਲੰਜ ਹੈ। ਜਿਹੜੇ ਆਪਣੇ ਬੈਕਗਰਾਉਂਡ ਸਕੂਲ ਦੇ ਬੱਚੇ ਹੁੰਦੇ ਨੇ, ਇਹਨਾਂ ਲਈ ਸਕੂਲ ਆਉਣਾ ਹੀ ਬਹੁਤ ਵੱਡੀ ਚੈਲੰਜ ਹੈ, ਇਹਨਾਂ ਲਈ ਤਾਂ ਰੋਟੀ ਹੀ ਬਹੁਤ ਵੱਡੀ ਚੈਲੰਜ ਹੈ। ਸੋ ਇਹਨਾਂ ਨੂੰ ਆਪਣੇ ਨਾਲ ਬੰਨ੍ਹ ਕੇ ਰੱਖਣਾ, ਕੋਈ ਨਾ ਕੋਈ ਲਾਲਚ, ਕਦੇ ਟੋਫੀਆਂ, ਕਦੇ ਕੈਂਡੀਜ਼, ਕਦੇ ਕਾਪੀਜ਼, ਕਦੇ ਕੀ ਕਦੇ ਕੀ, ਆਪਾਂ ਵੰਡ ਕੇ ਇਹਨਾਂ ਨੂੰ ਬੱਚਿਆਂ ਨੂੰ ਲਾਲਚ ਦੇ ਨਾਲ ਜੋੜ ਕੇ ਆਪਣੇ ਸਕੂਲ ਦੇ ਵਿੱਚ, ਇਹ ਬੱਚੇ ਕਿਸੇ ਬੱਚਿਆਂ ਤੋਂ ਘੱਟ ਨਹੀਂ ਹੈਗੇ। ਪਰ ਇਹ ਹੈ ਕਿ ਐਫਰਟ ਲੱਗਣ, ਸ਼ੁਰੂ ਤੋਂ ਐਫਰਟ ਲੱਗਣ। ਹੁਣ ਮੰਨ ਲਓ ਕੋਈ ਬੱਚੇ ਕੋਲੇ ਪਹਿਲੇ ਤਿੰਨ ਸਾਲ ਸੀਗਾ, L K G, U K G, nursery ਕੀਤੀ, ਉਦੋਂ ਤਿੰਨ ਸਾਲਾਂ 'ਚ ਨਹੀਂ ਕੁਛ ਕਰ ਪਾਇਆ। ਜੇ ਤੁਸੀਂ ਪਹਿਲੀ 'ਚ ਉਹਨੂੰ ਨਾਲ ਲਾਉਣ ਦੀ ਸੋਚੋਗੇ ਤਾਂ ਤਿੰਨ ਸਾਲਾਂ ਵਾਲਾ ਬੱਚਾ ਆਪਣੇ ਨਾਲ ਨਹੀਂ ਰਲ ਸਕਦਾ। ਇੱਕ ਸਾਈਡ 'ਤੇ ਸਿਲੇਬਸ, ਇੱਕ ਸਾਈਡ 'ਤੇ ਊੜਾ ਆੜਾ, ਉੱਥੇ ਦਿੱਕਤ ਆਉਂਦੀ ਹੈ, ਹਨਾ। ਲੇਕਿਨ ਤੁਸੀਂ ਆਪਦੇ ਐਫਰਟਸ ਜਾਰੀ ਰੱਖਣੇ ਹੈ, ਠੀਕ ਹੈ। ਕੋਸ਼ਿਸ਼ ਇਹ ਕਰਿਓ ਕਿ ਤੁਸੀਂ ਪਹਿਲੀ ਜਮਾਤ ਲਈਓ, ਠੀਕ ਹੈ। ਜੇ ਤੁਸੀਂ ਵਧੀਆ ਕਰਾ ਸਕਦੇ ਹੋ ਤਾਂ nursery, L K G, U K G ਲਈਓ, ਤੁਹਾਡੇ ਕੋਲ ਹੀ ਕਲਾਸ ਰਹਿਣੀ ਆ ਪੰਜ ਸੱਤ ਸਾਲ। ਤੁਸੀਂ ਵਧੀਆ ਆਨੰਦ, ਪਹਿਲੀ ਦੂਜੀ ਤੱਕ ਬੱਚਾ ਜਦੋਂ ਪੰਜਾਬੀ ਬੋਲਣੀ ਸਿੱਖ ਜਾਂਦਾ ਤਾਂ ਤੁਹਾਨੂੰ ਸਾਰੀ ਜ਼ਿੰਦਗੀ ਤੰਗ ਹੋਣ ਦੀ ਲੋੜ ਨਹੀਂ। ਪਹਿਲੀ ਦੂਜੀ 'ਚ ਤੁਸੀਂ ਫੋਨੈਟਿਕ ਸਾਊਂਡ 'ਤੇ ਕੰਮ ਕਰ ਦਿੰਦੇ ਹੋ, ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ। ਫਿਰ ਤੁਸੀਂ ਇੱਕ ਤੋਂ ਸੌ ਤੱਕ ਕਾਊਂਟਿੰਗ ਦੀ ਪਛਾਣ ਕਰਾ ਦਿੰਦੇ ਹੋ, ਤੁਹਾਨੂੰ ਕੰਮ ਕਰਨ ਦੇ ਅੱਗੇ ਬਹੁਤ ਘੱਟ ਜ਼ਰੂਰਤ ਪੈਂਦੀ ਹੈ। ਲੇਕਿਨ ਜਦੋਂ ਉਹੀ ਤੀਸਰੀ ਚੌਥੀ 'ਚ ਆਪਣੇ ਕੋਲੇ ਬੱਚੇ ਆ ਜਾਂਦੇ ਨੇ, ਫਿਰ ਉਸ ਲੈਵਲ ਦਾ ਕੰਮ ਨਹੀਂ ਕਰਾਇਆ ਹੁੰਦਾ ਜਿਸ ਹਿਸਾਬ ਦਾ ਆਪਾਂ ਕਰਾ ਸਕਦੇ ਹਾਂ। ਇਹ ਚੀਜ਼ਾਂ ਤੁਹਾਨੂੰ ਅੱਜ ਸਮਝ ਆਉਣਗੀਆਂ, ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਸਮ ਸਮਝਣ ਆਉਣਗੀਆਂ ਤੁਹਾਨੂੰ ਇਹ ਗੱਲਾਂ। ਤੁਸੀਂ ਫੇਰ ਇਸ ਚੈਨਲ 'ਤੇ ਦੁਬਾਰਾ ਆਉਣਾ। ਸੋ ਇਹ ਗੱਲਾਂ ਮੈਂ ਤੁਹਾਡੇ ਨਾਲ ਤਾਂ ਸਾਂਝਾ ਕਰਦਾ ਕਿ ਮੈਨੂੰ ਨਹੀਂ ਪਤਾ ਕੋਈ ਇੱਕ ਕੈਂਡੀਡੇਟ ਵੀ ਮੈਨੂੰ ਸੁਣ ਰਿਹਾ, ਕੋਈ ਦੋ ਕੈਂਡੀਡੇਟ ਵੀ ਸੁਣ ਰਿਹਾ, ਵਿਊ ਦਾ ਕੋਈ ਚੱਕਰ ਨਹੀਂ।
ਠੀਕ ਹੈ। ਸੋ ਪਰ ਤੁਹਾਨੂੰ ਇਹ ਗੱਲਾਂ ਚੇਤੇ ਆਉਣਗੀਆਂ ਵੀ ਹਾਂ, ਇਹ ਗੱਲਾਂ ਸੱਚ ਸੀਗੀਆਂ। ਸੋ ਕਦੇ ਵੀ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਲੱਗੇ, ਆਪਦੇ ਛੋਟੇ ਭਰਾ ਨੂੰ ਜ਼ਰੂਰ ਯਾਦ ਕਰਨਾ। ਜਿੰਨੀ ਹੋ ਸਕੇ ਆਪਾਂ ਇੱਕ ਕਮਿਊਨਿਟੀ, ਆਪਾਂ ਇੱਕ ਪਰਿਵਾਰ ਆ, ਨਾਲ ਰਲ ਕੇ ਨਾਲ ਰਲ ਕੇ ਖੜਾਂਗੇ। ਯੂਨਿਟੀ 'ਚ ਬਣਾ ਕੇ ਰੱਖੋ। Respect women, avoid drug, help needy, no farmer, no food, no future. ਪ੍ਰਣਾਮ ਸ਼ਹੀਦਾਂ ਨੂੰ। ਇੰਸਟਾਗ੍ਰਾਮ ਤੇ ਸੇਮ ਅਕਾਊਂਟ ਹੈ, ਤੁਸੀਂ ਫੋਲੋ ਕਰ ਸਕਦੇ ਹੋ। ਸੋ ਧੰਨਵਾਦ ਜੀ। ਕਿਸੇ ਦੀ ਨਿੰਦਾ ਚੁਗਲੀ ਨਹੀਂ ਕਰਨੀ। ਕੋਈ ਤੁਹਾਨੂੰ ਕੁਝ ਮਰਜ਼ੀ ਕਹਿ ਰਿਹਾ, ਤਾਨੇ ਮੇਹਣੇ, ਆਪਦੀ ਜ਼ਿੰਦਗੀ 'ਚ ਮਸਤ ਰਹਿਣਾ, ਠੀਕ ਹੈ। ਇਹ ਗੱਲਾਂ ਤੁਹਾਨੂੰ ਦੱਸਣ ਦਾ ਮੇਰਾ ਫਰਜ਼ ਤਾਂ ਹੈ ਕਿ ਤੁਸੀਂ ਮੇਰੇ ਛੋਟੇ ਭੈਣ ਭਰਾ ਹੋ, ਕੋਈ ਮੇਰੇ ਤੋਂ ਵੱਡੇ ਵੀ ਹੋ ਸਕਦੇ ਨੇ, ਠੀਕ ਹੈ। ਲੇਕਿਨ ਮੈਨੂੰ ਕੋਈ ਬਹੁਤਾ ਗਿਆਨ ਤਾਂ ਨਹੀਂ ਹੈਗਾ। ਆਪਦੇ ਆਪ ਨੂੰ ਜ਼ੀਰੋ ਮੰਨ ਕੇ ਚੱਲਿਓ, ਆਪਦੇ ਆਪ ਨੂੰ ਹਮੇਸ਼ਾ as a life long learner ਮੰਨ ਕੇ ਚੱਲਿਓ। ਕੋਈ ਤੁਹਾਨੂੰ ਕੁਝ ਵੀ ਕਹਿ ਰਿਹਾ ਵੀ ਇਹ ਤਾਂ ਕੱਲ੍ਹ ਦੇ ਜਵਾਕ ਨੇ, ਤੁਸੀਂ ਸਿਖਾਓਗੇ ਮੈਨੂੰ, ਬਹੁਤ ਕੁਝ ਸੁਣਨ ਨੂੰ ਮਿਲਣਾ ਤੁਹਾਨੂੰ, ਠੀਕ ਹੈ। ਮੈਂ ਤੁਹਾਨੂੰ ਨੈਗੇਟਿਵ ਨਹੀਂ ਕਰ ਰਿਹਾ, ਲੇਕਿਨ ਇਹ ਗੱਲਾਂ ਤੁਹਾਡੇ ਸਾਹਮਣੇ ਆਉਣਗੀਆਂ। ਖੁਸ਼ੀ ਦਾ ਮੌਕਾ ਹੈ, ਖੁਸ਼ੀ ਦਾ ਇਜ਼ਹਾਰ ਕਰੀਏ। So respect women, avoid drug, help needy, no farmer, no food, no future. ਪ੍ਰਣਾਮ ਸ਼ਹੀਦਾਂ। ਧੰਨਵਾਦ ਜੀ।